ਤੇ ਵੱਡੀ ਖਬਰ ਇਸ ਸਮੇਂ ਹੈ ਕਿ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਆਬਜ਼ਰਵਰ ਲਗਾ ਦਿੱਤਾ ਗਿਆ ਹੈ। ਫਰੀਦਕੋਟ ਜ਼ਿਲ੍ਹੇ ਦਾ ਆਬਜ਼ਰਵਰ ਲਗਾਇਆ ਗਿਆ ਹੈ ਗੁਰਪ੍ਰਤਾਪ ਸਿੰਘ ਵਡਾਲਾ ਨੂੰ। ਔਰ ਕਾਬਲੇ ਗੌਰ ਹੈ, ਜਿਹੜੀ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਇਸ ਸਮੇਂ ਸ਼ੋਰ ਪੈ ਰਿਹਾ ਸੀ, ਉਸ ਸੱਤ ਮੈਂਬਰੀ ਕਮੇਟੀ ਦਾ ਹਿੱਸਾ ਗੁਰਪ੍ਰਤਾਪ ਸਿੰਘ ਵਡਾਲਾ ਵੀ ਨੇ ਔਰ ਉਸ ਦੇ ਵਿੱਚੋਂ ਪੰਜ ਮੈਂਬਰ ਪਹਿਲਾਂ ਹੀ ਲਗਾ ਦਿੱਤੇ ਗਏ ਸੀ। ਹੁਣ gurpartap wadala ਤੇ ਦੂਜੇ ਪਾਸੇ ਬੀਬੀ ਸਤਵੰਤ ਕੌਰ ਨੂੰ ਲੈ ਕੇ ਕੋਈ ਡਿਸੀਜਨ ਨਹੀਂ ਲਿਆ ਗਿਆ ਸੀ, ਜਿਸ ਨੂੰ ਲੈ ਕੇ ਪੂਰਾ ਬਵਾਲ ਹੋ ਰਿਹਾ ਸੀ। ਖੈਰ, ਹੁਣ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਲੈ ਕੇ ਇਹ ਡਿਸੀਜਨ ਲਿਆ ਗਿਆ ਔਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਆਬਜ਼ਰਵਰ ਲਗਾ ਦਿੱਤਾ ਗਿਆ। ਦਰਅਸਲ ਵੀਹ ਤਰੀਕ ਤੋਂ, ਵੀਹ ਜਨਵਰੀ ਤੋਂ ਜਿਹੜੀ ਮੈਂਬਰਸ਼ਿਪ ਡਰਾਈਵ ਆ ਉਹ ਸ਼ੁਰੂ ਕੀਤੀ ਗਈ ਹੈ shiromani akali dal ਦੇ ਵੱਲੋਂ, ਤੇ ਉਸ ਤੋਂ ਬਾਅਦ ਜਿਹੜੇ ਵੱਖ-ਵੱਖ ਆਗੂ ਨੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਆਬਜ਼ਰਵਰ ਦੇ ਤੌਰ ਦੇ ਉੱਤੇ। ਜਿਹੜੀ ਮੈਂਬਰਸ਼ਿਪ ਡਰਾਈਵ ਵੱਖ-ਵੱਖ ਜ਼ਿਲ੍ਹਿਆਂ 'ਚ, ਹਲਕਿਆਂ ਦੇ ਵਿੱਚ ਚੱਲੇਗੀ ਔਰ ਫਰੀਦਕੋਟ ਜ਼ਿਲ੍ਹੇ ਦਾ ਆਬਜ਼ਰਵਰ ਲਗਾ ਦਿੱਤਾ ਗਿਆ ਹੈ। ਅਹਿਮ ਤੇ ਵੱਡੀ ਖਬਰ ਇਸ ਸਮੇਂ ਤੁਹਾਨੂੰ ਦੱਸ ਰਹੇ ਹਾਂ। ਗੁਰਪ੍ਰਤਾਪ ਸਿੰਘ ਵਡਾਲਾ ਕੌਣ ਨੇ? ਗੁਰਪ੍ਰਤਾਪ ਸਿੰਘ ਵਡਾਲਾ Akali Dal ਤੋਂ ਜਿਹੜੇ ਬਾਗੀ ਅਲੱਗ ਹੁੰਦੇ ਨੇ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਚਿਹਰਾ ਗੁਰਪ੍ਰਤਾਪ ਸਿੰਘ ਵਡਾਲਾ। ਜਿਹੜੀ ਅਕਾਲੀ ਦਲ sudhar lehar ਦੇ ਨਾਮ ਤੋਂ ਇੱਕ ਕਮੇਟੀ ਬਣਾਈ ਗਈ, ਉਸ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ, ਜਿਸ ਨੂੰ ਅਕਾਲ ਤਖਤ ਦੇ ਆਦੇਸ਼ਾਂ ਤੋਂ ਬਾਅਦ ਸਮੇਟ ਦਿੱਤਾ ਗਿਆ। ਗੁਰਪ੍ਰਤਾਪ ਸਿੰਘ ਵਡਾਲਾ ਬਾਗੀ ਧੜੇ ਦੀ ਆਵਾਜ਼ ਬੜੇ ਬੁਲੰਦ ਤਰੀਕੇ ਨਾਲ ਰੱਖ ਰਹੇ ਸੀ। ਇੱਕ ਦਿਨ ਪਹਿਲਾਂ gurpartap wadala ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਅਸੀਂ ਨਵੀਂ ਪਾਰਟੀ ਬਣਾਉਣ ਦੇ ਉੱਤੇ ਫੋਕਸ ਕਰੀਏ, ਕਿਉਂਕਿ ਜਿਹੜੀ ਚੁੱਪੀ ਹੈ ਜਥੇਦਾਰ ਸਾਹਿਬ ਔਰ ਦੂਜੇ ਪਾਸੇ ਐਸਜੀਪੀਸੀ ਪ੍ਰਧਾਨ ਦੀ, ਉਹ ਆਪਣੇ ਆਪ ਦੇ ਵਿੱਚ ਹੈਰਾਨ ਕਰ ਰਹੀ ਹੈ। ਖੈਰ, ਪੂਰਾ ਘਟਨਾਕ੍ਰਮ ਬੜਾ ਤੇਜ਼ੀ ਦੇ ਨਾਲ ਵਧਦਾ ਹੋਇਆ ਤੇ ਇਸ ਇਸ ਪੂਰੇ ਮਾਮਲੇ ਦੇ ਵਿੱਚ ਅਪਡੇਟ ਸਾਹਮਣੇ ਆਉਂਦਾ ਹੋਇਆ। ਗੁਰਪ੍ਰਤਾਪ ਸਿੰਘ ਵਡਾਲਾ ਨੂੰ ਆਬਜ਼ਰਵਰ ਲਗਾਉਣਾ ਆਪਣੇ ਆਪ ਦੇ ਵਿੱਚ ਕਿ ਬਾਕੀ ਬਾਗੀ ਅਕਾਲੀ ਜਿਹੜੇ ਹੈਗੇ ਨੇ ਉਹਨਾਂ ਦਾ ਵੀ ਵਾਪਸੀ ਦਾ ਰਾਹ ਪੱਧਰਾ ਹੋ ਚੁੱਕਿਆ ਹੈ ਕਿ ਜਿਹੜੇ prem singh chandumajra ਨੇ, ਸੁਖਦੇਵ ਸਿੰਘ ਢੀਂਡਸਾ ਨੇ, ਸਿਕੰਦਰ ਸਿੰਘ ਮਲੂਕਾ ਨੇ, ਸੁਰਜੀਤ ਸਿੰਘ ਰਖੜਾ ਨੇ, ਚਰਨਜੀਤ ਬਰਾੜ ਨੇ, ਬੀਬੀ ਜਗੀਰ ਕੌਰ ਨੇ, ਜਿਹੜੇ ਸਾਰੇ ਆਗੂ ਨੇ ਕਿ ਇਹਨਾਂ ਦੀ ਵਾਪਸੀ ਦਾ ਰਾਹ ਪੱਧਰਾ ਹੋ ਗਿਆ ਹੈ। ਕਾਬਲੇ ਗੌਰ ਇਹ ਵੀ ਹੈ ਕਿ ਹੁਣ ਤੱਕ shiromani akali dal ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ gurpartap wadala ਤਾਂ ਪਾਰਟੀ ਦੇ ਵਿੱਚ ਹੈ ਹੀ ਨਹੀਂ, ਤਾਂ ਫਿਰ ਉਹਨਾਂ ਨੂੰ ਅਸੀਂ ਕਿਵੇਂ ਆਬਜ਼ਰਵਰ ਜਾਂ ਫਿਰ ਕਮੇਟੀ ਦੇ ਵਿੱਚ ਸ਼ਾਮਲ ਕਰ ਸਕਦੇ ਹਾਂ। ਸੱਤ ਮੈਂਬਰੀ ਕਮੇਟੀ ਦਾ ਅਕਾਲ ਤਖਤ ਸਾਹਿਬ ਦੇ ਵੱਲੋਂ ਆਦੇਸ਼ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਆਬਜ਼ਰਵਰ ਦੇ ਤੌਰ ਦੇ ਉੱਤੇ ਕਮੇਟੀ ਮੈਂਬਰਸ਼ਿਪ ਡਰਾਈਵ ਦੇ ਉੱਤੇ ਧਿਆਨ ਰੱਖੇਗੀ, ਤੇ ਜ਼ਿਕਰ ਕੀਤਾ ਗਿਆ ਕਿ ਸੱਤ ਮੈਂਬਰ ਇਸ ਦੇ ਵਿੱਚ ਹੋਣੇ ਚਾਹੀਦੇ ਨੇ। ਇਹਨਾਂ ਦੇ ਵਿੱਚ ਕਿਹੜੇ ਮੈਂਬਰ ਨੇ? ਇਹਨਾਂ ਦੇ ਵਿੱਚ ਚੇਅਰਮੈਨ ਬਣਾਇਆ ਗਿਆ ਉਸ ਕਮੇਟੀ ਦਾ ਹਰਜਿੰਦਰ ਸਿੰਘ ਧਾਮੀ ਨੂੰ, ਜੋ ਕਿ ਐਸਜੀਪੀਸੀ ਦੇ ਪ੍ਰਧਾਨ ਨੇ। ਇਸ ਦੇ ਵਿੱਚ ਮਨਪ੍ਰੀਤ ਦਿਆਲੀ ਦਾ ਨਾਮ ਸੀ, ਕਿਰਪਾਲ ਸਿੰਘ ਬਡੂੰਗਰ ਦਾ ਨਾਮ ਸੀ। ਜਿਹੜੇ ਸੱਤ ਮੈਂਬਰ ਬਣਾਏ ਗਏ ਉਹਨਾਂ ਦੇ ਵਿੱਚ ਨਾਮ gurpartap wadala ਦਾ ਵੀ ਹੈ, ਉਸ ਦੇ ਵਿੱਚ ਨਾਮ ਬੀਬੀ ਸਤਵੰਤ ਕੌਰ ਦਾ ਵੀ ਹੈ। gurpartap wadala ਨੂੰ ਲੈ ਕੇ ਅਕਾਲੀ ਦਲ ਦੇ ਤਰਕ ਹੁਣ ਤੱਕ ਰਹੇ ਨੇ ਕਿ ਜਿਹੜੇ gurpartap wadala ਨੇ ਉਹ ਤਾਂ ਪਾਰਟੀ ਦਾ ਹਿੱਸਾ ਹੀ ਨਹੀਂ ਨੇ, ਔਰ ਉਸ ਦੂਜੇ ਪਾਸੇ ਬੀਬੀ ਸਤਵੰਤ ਕੌਰ ਤਾਂ ਐਸਜੀਪੀਸੀ ਦੇ ਮੁਲਾਜ਼ਮ ਨੇ। ਇਹ ਦੋਵਾਂ ਨੂੰ ਜੇਕਰ ਅਸੀਂ ਕੋਈ ਜ਼ਿੰਮੇਵਾਰੀ ਦਿੰਦੇ ਹਾਂ ਤਾਂ ਫਿਰ ਦਿੱਕਤ ਹੋ ਸਕਦੀ ਹੈ, ਪਾਰਟੀ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਵੀ ਕੈਂਸਲ ਹੋ ਸਕਦੀ ਹੈ। ਤੇ ਹੁਣ ਅਕਾਲੀ ਦਲ ਦੇ ਵੱਲੋਂ ਇਹ ਜਿਹੜਾ ਫੈਸਲਾ ਲਿਆ ਗਿਆ ਹੈ, ਸਿੱਧੇ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਜਥੇਦਾਰ ਸਾਹਿਬ ਦੇ ਆਦੇਸ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਔਰ ਦੂਜੇ ਪਾਸੇ ਬਾਗੀਆਂ ਨੂੰ ਮਨਾਉਣ ਦੀ ਕੋਸ਼ਿਸ਼ ਦੇ ਤੌਰ ਦੇ ਉੱਤੇ ਇਸ ਨੂੰ ਵੀ ਦੇਖਿਆ ਜਾ ਰਿਹਾ ਹੈ। ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ gurpartap wadala ਨੂੰ ਆਬਜ਼ਰਵਰ ਲਗਾਉਣ ਦਾ ਸਿੱਧਾ ਮਤਲਬ ਇੱਕ ਇਹ ਕੱਢਿਆ ਜਾ ਸਕਦਾ ਹੈ ਕਿ ਇੱਕ ਤਰੀਕੇ ਨਾਲ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਵਾਪਸੀ ਹੋ ਗਈ। ਮੈਂ ਵਾਪਸੀ ਇਸ ਕਰਕੇ ਜ਼ਿਕਰ ਕਰ ਰਿਹਾ ਕਿਉਂਕਿ ਜਦੋਂ ਜੂਨ ਦੇ ਵਿੱਚ ਲੋਕ ਸਭਾ ਚੋਣਾਂ ਦੇ ਨਤੀਜੇ ਆਉਂਦੇ ਨੇ ਚਾਰ ਜੂਨ ਨੂੰ, ਤੇ ਉਸ ਤੋਂ ਬਾਅਦ ਜੂਨ ਦੇ ਵਿੱਚ ਜਲੰਧਰ ਦੇ ਵਿੱਚ ਇੱਕ ਬੈਠਕ ਹੁੰਦੀ ਹੈ ਜਿਸ ਦੇ ਵਿੱਚ ਅਕਾਲੀ ਦਲ ਦੇ ਆਗੂ ਸ਼ਾਮਲ ਹੁੰਦੇ ਨੇ ਜੋ ਬਗਾਵਤ ਕਰਦੇ ਨੇ ਇੱਕ ਤਰੀਕੇ ਨਾਲ, ਉਹਨਾਂ ਦੇ ਵਿੱਚ ਸਾਰੇ ਚਿਹਰੇ ਸ਼ਾਮਲ ਰਹਿੰਦੇ ਨੇ ਤੇ ਉਸ ਤੋਂ ਬਾਅਦ ਪਾਰਟੀ ਦੇ ਵੱਲੋਂ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਂਦਾ ਹੈ ਤੇ ਪਾਰਟੀ ਉਹਨਾਂ ਨੂੰ ਬਾਹਰ ਦਾ ਰਾਹ ਦਿਖਾ ਦਿੰਦੀ ਹੈ। ਬਹੁਤ ਸਾਰੇ ਆਗੂ ਨੇ, ਸੱਤ ਤੋਂ ਅੱਠ ਵੱਡੇ ਚਿਹਰੇ ਸੀ ਜਿਨ੍ਹਾਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਦਿਖਾਇਆ ਗਿਆ। ਖੈਰ, ਹੁਣ ਵਾਪਸੀ ਵਾਲਾ ਰਾਹ ਪੱਧਰਾ ਹੋਇਆ। ਹੋਰ ਜਾਣਕਾਰੀ ਦੇ ਲਈ ਸਿੱਧਾ ਰੁਖ ਕਰਦੇ ਹਾਂ, ਵਿਨੇਸ਼ ਕਟਾਰੀਆ ਸਾਡੇ ਸਹਿਯੋਗੀ ਸਾਡੇ ਨਾਲ ਨੇ। ਵਿਨੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ? ਇਸ ਸਿੱਧੇ ਤੌਰ ਦੇ ਉੱਤੇ ਜਥੇਦਾਰ ਸਾਹਿਬ ਦੇ ਆਦੇਸ਼ ਮੰਨਣ ਵਾਲੇ ਪਾਸੇ ਕਦਮ, ਇਸ ਸਿੱਧੇ ਤੌਰ ਤੇ ਬਾਗੀਆਂ ਦੀ ਬਗਾਵਤ ਨੂੰ ਖਤਮ ਕਰਨ ਵਾਲੇ ਪਾਸੇ, ਉਹਨਾਂ ਨੂੰ ਮਨਾਉਣ ਵਾਲੇ ਪਾਸੇ ਕਦਮ।
ਜਿਹੜਾ ਇਹ ਟਵੀਟ ਆਇਆ, ਟਵੀਟ ਦੇਖ ਕੇ ਤਾਂ ਇਹੀ ਲੱਗ ਰਿਹਾ ਹੈ। ਹਾਲਾਂਕਿ ਟਵੀਟ ਦੀ ਜਿਹੜੀ ਸਿੰਪਲ ਜੇ ਭਾਸ਼ਾ ਦੀ ਗੱਲ ਕਰੀਏ ਤਾਂ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਪਾਰਟੀ ਦੇ ਸੈਕਟਰੀ ਜਨਰਲ ਹੈ, ਉਹਨਾਂ ਵੱਲੋਂ ਇਹ ਟਵੀਟ ਕੀਤਾ ਗਿਆ ਹੈ ਤੇ ਪਹਿਲਾ ਹੀ ਜਿਹੜਾ ਨਾਮ ਮੈਂਸ਼ਨ ਕੀਤਾ ਉਹ ਗੁਰਪ੍ਰਤਾਪ ਸਿੰਘ ਵਡਾਲਾ ਦਾ ਮੈਂਸ਼ਨ ਕੀਤਾ ਹੈ ਕਿ ਉਹ ਫਰੀਦਕੋਟ ਜ਼ਿਲ੍ਹੇ ਦੇ ਆਬਜ਼ਰਵਰ ਹੋਣਗੇ। ਬਾਕੀ ਜਿਹੜੇ ਰੂਟੀਨ ਨਾਮ ਹੈਗੇ ਉਹਨਾਂ ਦਾ ਜ਼ਿਕਰ ਹੈਗਾ, ਕੁਝ ਥਾਵਾਂ ਤੇ ਰਿਪਲੇਸਮੈਂਟ ਕੀਤੀ ਗਈ ਹੈ ਨਾਮਾਂ ਦੀ, ਕੁਝ ਨਾਮ ਨਵੇਂ ਐਡ ਕੀਤੀ ਗਈ ਹੈ। ਤੇ ਉਹਦੇ ਵਿੱਚ ਇੱਕ ਚੀਜ਼ ਖਾਸ ਜਿਹੜੀ ਮੈਂਸ਼ਨ ਕੀਤੀ ਹੈ ਗੌਰਵ, ਉਹ ਇਹ ਹੈ ਕਿ ਜਿਹੜੀ ਦੋ ਦਿਨ ਪਹਿਲਾਂ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੋਈ ਸੀ, ਭੁੰਦੜ ਸਾਹਿਬ ਨੇ ਚੇਅਰ ਕੀਤੀ ਸੀਗੀ, ਉਹਨਾਂ ਨੇ ਲਿਖਿਆ ਕਿ ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਸੀਗਾ, ਨੰਬਰ ਇੱਕ। ਨੰਬਰ ਦੋ ਜਿਹੜੀ ਹੈ ਕਿ ਕੱਲ ਸਾਡੇ ਸੂਤਰਾਂ ਦੇ ਹਵਾਲੇ ਨਾਲ ਸਾਡੇ ਕੋਲ ਇਹ ਖਬਰ ਆ ਰਹੀ ਸੀਗੀ ਕਿ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਸ਼ਾਮਿਲ ਕੀਤਾ ਜਾ ਸਕਦਾ ਹੈ ਤੇ ਮੈਂ ਗੁਰਪ੍ਰਤਾਪ ਸਿੰਘ ਵਡਾਲਾ ਨਾਲ ਖੁਦ ਗੱਲਬਾਤ ਕੀਤੀ ਸੀ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਮੇਰੇ ਕੋਲ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ। ਹੁਣ ਵੀ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਗੁਰਪ੍ਰਤਾਪ ਸਿੰਘ ਵਡਾਲਾ ਨਾਲ ਗੱਲਬਾਤ ਕਰਨ ਦੀ, ਪਰ ਹਜੇ ਉਹਨਾਂ ਨਾਲ ਸੰਪਰਕ ਨਹੀਂ ਹੋ ਪਾ ਰਿਹਾ। ਜਾਂ ਮੇਰੀ ਗੱਲ ਵੀ ਹੋਈ ਸੀ, ਉਹਨਾਂ ਨੇ ਕਿਹਾ ਕਿ ਮੈਨੂੰ ਪੰਜ ਮਿੰਟ ਦਿਓ, ਮੈਂ ਥੋੜੀ ਡਿਟੇਲ ਲੈ ਲਾਂ ਇਸ ਸੰਬੰਧੀ, ਫਿਰ ਮੈਂ ਗੱਲ ਕਰਦਾ। ਤੇ ਪਰ ਇਹ ਹੈ ਕਿ ਹਜੇ ਤੱਕ ਮਤਲਬ ਆਫੀਸ਼ੀਅਲੀ ਕੋਈ ਰਿਐਕਸ਼ਨ ਨਹੀਂ ਆਇਆ। ਡਾਕਟਰ ਚੀਮਾ ਨੂੰ ਵੀ ਅਸੀਂ ਲਗਾਤਾਰ ਟਰਾਈ ਕਰ ਰਹੇ ਹਾਂ ਤੇ ਉਹ ਵੀ ਫੋਨ ਨਹੀਂ ਚੱਕ ਪਾ ਰਹੇ ਹੈ। ਪਰ ਇਹ ਜਿਹੜੀ ਆਪਣੇ ਆਪ ਵਿੱਚ ਵੱਡੀ ਖਬਰ ਹੈ ਕਿ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਇੱਕ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਗਈ ਤੇ ਉਸ ਤੋਂ ਬਾਅਦ ਉਸ ਤੋਂ ਕੁਝ ਘੰਟਿਆਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ shiromani akali dal ਵੱਲੋਂ ਇੱਕ ਟਵੀਟ ਆਇਆ ਤੇ ਟਵੀਟ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਜਿਹੜੇ ਹੈ ਗੁਰਪ੍ਰਤਾਪ ਸਿੰਘ ਵਡਾਲਾ ਹੈ, ਉਹਨਾਂ ਨੂੰ ਫਰੀਦਕੋਟ ਦਾ ਆਬਜ਼ਰਵਰ ਲਗਾਇਆ ਗਿਆ ਹੈ। ਜੇ ਮੈਂ ਬਾਕੀ ਨਾਮਾਂ ਦੀ ਗੱਲ ਕਰਾਂ ਤਾਂ ਵਰਿੰਦਰ ਸਿੰਘ ਬਾਜਵਾ, ਇਹਨਾਂ ਨੂੰ ਪਹਿਲਾਂ ਨਵਾਂ ਸ਼ਹਿਰ ਜ਼ਿਲ੍ਹਾ ਅਸਾਈਨ ਹੋਇਆ ਸੀ, ਹੁਣ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਧਾਮੀ ਸਾਹਿਬ ਦੇ ਨਾਲ ਲਾਤਾ ਇਹਨਾਂ ਨੂੰ।
ਹੂੰ
ਜਰਨੈਲ ਸਿੰਘ ਵਾਹਦ ਹੈ ਜਿਹੜਾ ਨਵਾਂ ਸ਼ਹਿਰ ਜ਼ਿਲ੍ਹਾ ਦੇਖਣਗੇ। ਰਾਜ ਸਿੰਘ ਡਿੱਬੀਪੁਰਾ ਤੇ ਉਹ ਜੋਗਿੰਦਰ ਸਿੰਘ ਜਿੰਦੂ ਜੀ ਦੇ ਨਾਲ ਫਿਰੋਜ਼ਪੁਰ ਜ਼ਿਲ੍ਹਾ ਦੇਖਣਗੇ ਤੇ ਪ੍ਰੀਤਇੰਦਰ ਸਿੰਘ ਜਿਹੜੇ ਹੈਗੇ ਆ ਮੁਕਤਸਰ ਸਾਹਿਬ ਵਾਲੇ, ਉਹ ਵਰਦੇਵ ਸਿੰਘ ਮਾਨ ਜੀ ਦੇ ਨਾਲ ਫਾਜ਼ਿਲਕਾ ਜ਼ਿਲ੍ਹਾ ਦੇਖਣਗੇ। ਤੇ ਨਾਲ ਮੈਂਸ਼ਨ ਕੀਤਾ ਹੈ ਕਿ ਜਿਹੜਾ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਵਿੱਚ ਇਹ ਫੈਸਲਾ ਹੋਇਆ ਸੀਗਾ। ਜੀ ਗੌਰਵ।
ਠੀਕ ਹੈ, ਤਾਂ ਇਸ ਸਮੇਂ ਇੱਕ ਅਹਿਮ ਤੇ ਵੱਡੀ ਜਾਣਕਾਰੀ ਦੇ ਰਹੇ ਨੇ ਵਿਨੇਸ਼ ਸਾਡੇ ਸਹਿਯੋਗੀ। ਮੈਂ ਪੂਰਾ ਟਵੀਟ ਤੁਹਾਨੂੰ ਦੱਸ ਦਿੰਦਾ ਹਾਂ। ਡਾਕਟਰ ਚੀਮਾ ਦੇ ਵੱਲੋਂ ਟਵੀਟ ਕੀਤਾ ਗਿਆ। ਇਸ ਟਵੀਟ ਦੇ ਵਿੱਚ ਪੰਜ ਲੋਕਾਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਉਸ ਦਾ ਜ਼ਿਕਰ ਹੈ, ਪਰ ਟੌਪ ਦੇ ਉੱਤੇ ਸਭ ਤੋਂ ਪਹਿਲਾ ਨਾਮ ਹੈ ਗੁਰਪ੍ਰਤਾਪ ਸਿੰਘ ਵਡਾਲਾ ਦਾ।
ਇਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਵੀਹ ਤਰੀਕ ਨੂੰ ਜਿਹੜੀ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਈ ਹੈ, ਉਸ ਦੇ ਲਈ ਪਾਰਟੀ ਨੇ ਵੱਖ-ਵੱਖ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ, ਉਸ ਨੂੰ ਲੈ ਕੇ ਆਦੇਸ਼ ਨੇ। ਨੰਬਰ ਇੱਕ ਦੇ ਉੱਤੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਫॉर ਫਰੀਦਕੋਟ, ਇਹ ਸਿਰਫ ਇੱਕ ਲਾਈਨ ਹੈ ਤੇ ਸਿਰਫ ਇੱਕ ਲਾਈਨ ਦੇ ਵਿੱਚ ਹੀ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਾਂ ਅਕਾਲੀ ਦਲ ਦੇ ਅੰਦਰ ਜਿਹੜਾ ਧੜੇਬੰਦੀ ਨਜ਼ਰ ਆ ਰਹੀ ਸੀ ਕਿ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਜ਼ਿਕਰ ਕਰ ਰਿਹਾ ਸੀ ਕਿ ਬਹੁਤ ਤੇਜ਼ੀ ਦੇ ਨਾਲ ਪੂਰਾ ਘਟਨਾਕ੍ਰਮ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਉਹ ਜ਼ਿਕਰ ਇਸ ਕਰਕੇ ਕਿਉਂਕਿ ਕੱਲ ਸਟੇਟਮੈਂਟ ਆਉਂਦੀ ਹੈ, ਇਨਫੈਕਟ ਕੁਝ ਦਿਨ ਪਹਿਲਾਂ ਜੇਕਰ ਤੁਸੀਂ ਤੁਹਾਨੂੰ ਯਾਦ ਹੋਵੇ ਤਾਂ ਇੱਕ ਮੁਲਾਕਾਤ ਹੁੰਦੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਜਿਹੜੇ ਗੁਰਪ੍ਰਤਾਪ ਵਡਾਲਾ ਨੇ ਉਹਨਾਂ ਦੀ, ਤੇ ਤੀਜਾ ਉਹਨਾਂ ਦੇ ਵਿੱਚ ਜਿਹੜੇ ਸ਼ਖਸ ਮੌਜੂਦ ਸੀ ਉਹ ਸੀ ਹਰਜਿੰਦਰ ਸਿੰਘ ਧਾਮੀ। ਇਹਨਾਂ ਤਿੰਨਾਂ ਦੇ ਵਿਚਾਲੇ ਮੁਲਾਕਾਤ ਹੁੰਦੀ ਹੈ। ਇਹ ਖੁਦ gurpartap wadala ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਅਸੀਂ ਡੇਢ ਘੰਟਾ ਉੱਥੇ ਬੈਠੇ ਰਹੇ। ਮੁਲਾਕਾਤ ਦੇ ਵਿੱਚ ਜਿਹੜੀ ਫਸੀਲ ਤੋਂ ਸੁਣਾਈ ਗਈ ਦੋ ਦਸੰਬਰ ਦੇ ਫੈਸਲੇ ਨੇ, ਉਸ ਦੇ ਉੱਤੇ ਚਰਚਾ ਹੋਈ। ਤਾਂ ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ? ਉਸ ਤੋਂ ਬਾਅਦ ਵਡਾਲਾ ਇਹ ਦਾਅਵਾ ਕਰਦੇ ਨੇ ਕਿ ਹਰਜਿੰਦਰ ਸਿੰਘ ਧਾਮੀ ਵੀ ਤੇ ਜਥੇਦਾਰ ਸਾਹਿਬ ਵੀ ਦੋਵੇਂ ਇਸ ਗੱਲ ਨੂੰ ਲੈ ਕੇ ਬਹੁਤ ਕਲੀਅਰ ਨੇ ਕਿ ਜੋ ਜਥੇਦਾਰ ਸਾਹਿਬ ਦਾ ਫਸੀਲ ਤੋਂ ਸੁਣਾਇਆ ਗਿਆ ਫੈਸਲਾ ਹੈ ਉਸ ਨੂੰ ਉਹ ਲਾਜ਼ਮੀ ਤੌਰ ਤੇ ਲਾਗੂ ਹੋਣਾ ਚਾਹੀਦਾ ਹੈ। ਇੱਕ ਦਿਨ ਪਹਿਲਾਂ gurpartap wadala ਇਹ ਸਟੇਟਮੈਂਟ ਦਿੰਦੇ ਨੇ ਕਿ ਅਸੀਂ ਨਵੀਂ ਪਾਰਟੀ ਬਣਾਉਣ ਦੇ ਉੱਤੇ ਵਿਚਾਰ ਕਰ ਰਹੇ ਹਾਂ, ਜਿਹੜਾ ਬਾਗੀ ਧੜਾ, ਜਿਹੜੇ ਬਾਗੀ ਆਗੂ ਨੇ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਤੇ ਐਸਜੀਪੀਸੀ ਪ੍ਰਧਾਨ ਦੀ ਚੁੱਪੀ ਵੀ ਸਾਨੂੰ ਹੈਰਾਨ ਕਰ ਰਹੀ ਹੈ, ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਜੋ ਨਹੀਂ ਬੋਲ ਰਹੇ। ਉਸ ਤੋਂ ਅਗਲੇ ਦਿਨ ਯਾਨੀ ਕਿ ਅੱਜ ਸਵੇਰੇ ਖਬਰ ਆ ਜਾਂਦੀ ਹੈ ਕਿ ਜਥੇਦਾਰ ਸਿੰਘ ਸਾਹਿਬਾਨਾਂ ਦੇ ਵੱਲੋਂ ਬੈਠਕ ਸੱਦ ਲਈ ਗਈ ਹੈ। ਅਠਾਈ ਜਨਵਰੀ ਨੂੰ ਮੰਗਲਵਾਰ ਨੂੰ ਆਉਂਦੇ ਨੂੰ ਬੈਠਕ ਹੋਏਗੀ ਤੇ ਉਸ ਬੈਠਕ ਦੇ ਨਾਲ ਹੀ ਇਹ ਕਿਆਸ ਲਗਾਉਣੇ ਸ਼ੁਰੂ ਹੋ ਗਏ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਸ ਨੂੰ ਲੈ ਕੇ ਕੋਈ ਨਾ ਕੋਈ ਦੁਬਾਰਾ ਜਿਹੜੇ ਆਦੇਸ਼ ਨੇ ਜਥੇਦਾਰ ਸਾਹਿਬ ਦੇ ਵੱਲੋਂ ਦਿੱਤੇ ਜਾ ਸਕਦੇ ਨੇ। ਖੈਰ ਅਠਾਈ ਤਰੀਕ ਦੂਰ ਹੈ, ਤੇਈ ਤਰੀਕ ਅੱਜ ਹੈਗੀ ਹੈ ਤੇ ਅੱਜ ਹੀ ਫਿਰ ਸ਼ਾਮ ਹੁੰਦੇ ਹੁੰਦੇ ਅਕਾਲੀ ਦਲ ਦੇ ਵੱਲੋਂ ਡਿਸੀਜਨ ਲੈ ਲਿਆ ਗਿਆ ਔਰ ਇੱਕ ਤਰੀਕੇ ਨਾਲ ਜਿਹੜੇ gurpartap wadala ਨੇ ਉਹਨਾਂ ਦੀ ਪਾਰਟੀ 'ਚ ਵਾਪਸੀ ਤੁਸੀਂ ਇਸ ਨੂੰ ਕਹਿ ਸਕਦੇ ਹੋ। ਹੁਣ ਕਾਗਜ਼ੀ ਤੌਰ ਦੇ ਉੱਤੇ ਕਿਵੇਂ ਵਾਪਸੀ ਹੋਈ ਹੈ ਜਾਂ ਹੁੰਦੀ ਹੈ ਉਹ ਦੇਖਣਾ ਹੋਏਗਾ। ਸੱਤ ਮੈਂਬਰਾਂ ਦੇ ਵਿੱਚੋਂ ਬੀਬੀ ਸਤਵੰਤ ਕੌਰ ਦਾ ਅਜੇ ਵੀ ਜ਼ਿਕਰ ਨਹੀਂ ਹੈ ਕਿ ਹੁਣ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਜਿਹੜਾ ਵਿਵਾਦ ਸੀ ਉਹ ਖਤਮ ਹੋ ਜਾਏਗਾ। ਬਹੁਤ ਸਾਰੇ ਸਵਾਲ ਹੈਗੇ ਨੇ। ਸਾਡੇ ਨਾਲ ਇਸ ਸਮੇਂ ਫੋਨ ਦੇ ਉੱਤੇ ਅਰਸ਼ਦੀਪ ਕਲੇਰ ਜੁੜ ਰਹੇ ਨੇ, ਚੀਫ ਸਪੋਕਸਪਰਸਨ ਨੇ shiromani akali dal ਦੇ। ਕਲੇਰ ਸਾਹਿਬ, ਇਹ ਡਿਸੀਜਨ ਇਸ ਨੂੰ ਕਿਵੇਂ ਦੇਖਿਆ ਜਾਵੇ, ਕਿਉਂਕਿ ਚਰਚਾਵਾਂ ਇਹੀ ਨੇ ਕਿ ਸੱਤ ਮੈਂਬਰੀ ਕਮੇਟੀ ਵਾਲਾ ਜੋ ਫੈਸਲਾ ਸੀ ਉਸ ਉਸੇ ਵਾਸਤੇ ਇਹ ਕਦਮ ਹੈ।
ਦੇਖੋ ਗੌਰਵ ਜੀ, ਜਿਹੜਾ gurpartap wadala ਸਾਹਿਬ ਦਾ ਫੈਸਲਾ ਹੈ, ਇਹ ਵੀਹ ਤਰੀਕ ਦੀ ਜਿਹੜੀ ਪਾਰਟੀ ਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੈ ਉਹਦੇ ਤੇ ਫੈਸਲਾ ਲੈ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਕੱਲ ਵੀ ਜਿਹੜੀ ਡਾਕਟਰ ਦਲਜੀਤ ਚੀਮਾ ਸਾਹਿਬ ਦੀ ਪ੍ਰੈਸ ਕਾਨਫਰੰਸ ਸੀ ਉਹਦੇ ਵਿੱਚ ਵੀ ਇਹਦਾ ਜ਼ਿਕਰ ਸੀ।
ਹੂੰ
ਸ਼ਾਇਦ ਤੁਸੀਂ ਉਦੋਂ ਮਿਸ ਕਰ ਗਏ, ਉੱਥੇ ਵੀ ਇਹ ਚੀਜ਼ ਅਸੀਂ ਮੀਡੀਆ ਨੂੰ ਦੱਸੀ ਸੀ ਕਿ ਜਿਹੜੇ ਵਡਾਲਾ ਸਾਹਿਬ ਹੈ, ਉਹਨਾਂ ਨੂੰ ਅਬਜ਼ਰਵਰ ਨਿਯੁਕਤ ਕਰਕੇ ਫਰੀਦਕੋਟ ਉਹਨਾਂ ਦੀ ਡਿਊਟੀ ਲਗਾਈ ਹੈ।
ਠੀਕ ਹੈ।
ਅੱਜ ਜਿਹੜੀ ਅਬਜ਼ਰਵਰਸ ਦੀ ਹੈ, ਕਿਉਂਕਿ ਹੋਰ ਵੀ ਕਈ ਅਬਜ਼ਰਵਰ ਲੱਗਣੇ ਸੀ, ਕੁਝ ਨੂੰ ਚੇਂਜ ਕਰਕੇ ਉਹਨਾਂ ਦਾ ਹਲਕਾ ਬਦਲੀ ਕੀਤਾ ਸੀ, ਸੋ ਅੱਜ ਇਹ ਲਿਸਟ ਤਾਂ ਦੁਬਾਰਾ ਕੱਢੀ ਗਈ ਹੈ। ਸੋ shiromani akali dal ਨੇ ਆਪਣੇ ਜਿਹੜੇ ਅਬਜ਼ਰਵਰ ਹੈ ਭਰਤੀ ਸੰਬੰਧੀ, ਉਹ ਲਿਸਟ ਦੇ ਵਿੱਚ ਵਾਧਾ ਕਰਦੇ ਹੋਏ gurpartap wadala ਸਾਹਿਬ ਨੂੰ ਫਰੀਦਕੋਟ ਦੀ ਜ਼ਿੰਮੇਵਾਰੀ ਦਿੱਤੀ ਹੈ ਤੇ ਬਾਕੀ ਜਿਹੜੇ ਤੁਹਾਨੂੰ ਅਬਜ਼ਰਵਰ ਸਾਹਿਬਾਨਾਂ ਦੀ ਲਿਸਟ ਹੈ, ਉਹਦੇ 'ਚ ਬਾਜਵਾ ਸਾਹਿਬ ਨੇ, ਉਹਦੇ 'ਚ ਵਾਹਦ ਸਾਹਿਬ ਨੇ, ਰਾਜ ਸਿੰਘ ਡਿਬੀਪੁਰਾ ਸਾਹਿਬ ਨੇ, ਪ੍ਰੀਤਿੰਦਰ ਸਿੰਘ ਸੰਮੇਵਾਲੀ ਸਾਹਿਬ ਨੇ ਤੇ ਜਗਦੀਪ ਸਿੰਘ ਚੀਮਾ ਸਾਹਿਬ। ਇਹ ਸਾਰਿਆਂ ਨੂੰ ਅੱਜ ਲਗਾ ਕੇ ਤੁਹਾਨੂੰ ਇਹ ਦਿੱਤੀ ਗਈ ਹੈ ਲਿਸਟ, ਤੁਹਾਡੇ ਕੋਲ ਪਹੁੰਚ ਚੁੱਕੀ ਹੈ। ਔਰ ਫਿਰ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਇੱਕ ਚੀਜ਼ ਫਿਰ ਦੁਬਾਰਾ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਸਤਵੰਤ ਕੌਰ ਹੈ ਭੈਣ ਜੀ, ਉਹਨਾਂ ਨੂੰ ਵੀ ਅਸੀਂ ਬੜੇ ਬੇਨਤੀ ਕੀਤੀ ਹੈ ਕਿ ਅਗਰ ਉਹ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਆ ਕੇ, ਕਿਉਂਕਿ ਇਸ ਸਮੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੇ ਰੋਲ ਤੇ ਮੁਲਾਜ਼ਮ ਨੇ, ਸੋ ਜਿਹੜਾ ਮੁਲਾਜ਼ਮ ਹੈ ਉਹ ਪਾਰਟੀ ਦੀ ਭਰਤੀ ਨਹੀਂ ਕਰ ਸਕਦਾ।
ਜੀ, ਹੂੰ ਠੀਕ ਹੈ।
ਅਗਰ ਉਹ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਹਨਾਂ ਨੂੰ ਵੀ ਭਰਤੀ ਦੇ ਵਿੱਚ ਜਿਹੜੀ ਭਰਤੀ ਪ੍ਰਕਿਰਿਆ ਇਹਦੇ ਵਿੱਚ ਸਥਾਨ ਦਿੱਤਾ ਜਾਏਗਾ।
ਕਲੇਰ ਸਾਹਿਬ, ਇਹ gurpartap wadala ਦੀ ਵਾਪਸੀ ਹੋਈ ਜਾਂ ਫਿਰ, ਕਿਉਂਕਿ ਹੁਣ ਤੱਕ ਤੁਸੀਂ ਤਰਕ ਦੇ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਕਿ ਵਡਾਲਾ ਤਾਂ ਪਾਰਟੀ ਦੇ ਵਿੱਚ ਹੈ ਹੀ ਨਹੀਂ, ਤਾਂ ਹੁਣ ਵਾਪਸੀ ਹੋ ਗਈ ਹੈ, ਜੁਆਇਨ ਕਰ ਲਈ ਹੈ ਉਹਨਾਂ ਨੇ ਪਾਰਟੀ, ਜਾਂ ਉਹਨਾਂ ਨੂੰ ਜ਼ਿੰਮੇਵਾਰੀ ਕਿਵੇਂ ਸੌਂਪ ਦਿੱਤੀ ਗਈ?
ਦੇਖੋ, ਇਹ ਪਾਰਟੀ ਦੇ ਪਾਰਲੀਮੈਂਟਰੀ ਬੋਰਡ ਦਾ ਡਿਸੀਜਨ ਹੈ, ਜਿਹਦੇ ਚੇਅਰਮੈਨ ਭੂੰਦੜ ਸਾਹਿਬ ਨੇ, ਜਿਹਦੇ ਚ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਡਾਕਟਰ ਦਲਜੀਤ ਚੀਮਾ, ਮੇਸ਼ਿੰਦਰ ਗਰੇਵਾਲ ਸਾਹਿਬ, ਰਣੀਕੇ ਸਾਹਿਬ, ਗਾਬੜੀਆ ਸਾਹਿਬ ਤੇ ਜਨਮੇਜਾ ਸਿੰਘ ਸੇਖੋਂ ਸਾਹਿਬ ਨੇ।
ਹੂੰ
ਸੋ ਪਾਰਟੀ ਕੋਲੇ ਜ਼ਰੂਰ ਪਾਰਟੀ ਨੇ ਉਹ ਮੀਟਿੰਗ ਦੇ ਵਿੱਚ ਜਿਹੜੀ ਇਹਨਾਂ ਦੀ ਕੋਈ ਰਿਕੁਐਸਟ ਹੋਏਗੀ ਉਹ ਵਿਚਾਰ ਕੇ ਹੀ ਇਹ ਫੈਸਲਾ ਲਿਆ। ਉਹ ਵੀਹ ਤਰੀਕ ਦਾ ਫੈਸਲਾ ਹੈ, ਉਹ ਵੀਹ ਤਰੀਕ ਦਾ ਫੈਸਲਾ ਕੱਲ ਵੀ ਕਨਵੇ ਕੀਤਾ ਸੀ, ਅੱਜ ਵੀ ਕੀਤਾ ਔਰ ਇਹ ਬਕਾਇਦਾ ਜਥੇਦਾਰ ਸਾਹਿਬ ਨੂੰ ਵੀ ਭੇਜ ਦਿੱਤਾ ਗਿਆ ਸੀ ਸੇਮ ਡੇ।
ਤੇ ਹੁਣ ਇਸ ਨੂੰ ਇਸ ਤਰੀਕੇ ਨਾਲ ਵੀ ਦੇਖਿਆ ਜਾ ਰਿਹਾ ਕਿ ਜਿਹੜੇ ਬਾਗੀ ਵੱਖ ਹੋਏ ਪਾਰਟੀ ਤੋਂ, ਇੱਕ ਵੱਖਰੀ ਉਹਨਾਂ ਨੇ ਲਾਈਨ ਫੜੀ, ਉਹਨਾਂ ਦੀ ਸਾਰਿਆਂ ਦੀ ਵਾਪਸੀ ਦਾ ਰਾਹ ਪੱਧਰਾ ਹੋ ਗਿਆ।
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਇੱਕ ਗੱਲ ਕਹੀ ਹੈ ਕਿ ਪਾਰਟੀ ਦੇ ਵੱਡੇ ਹਿੱਤਾਂ ਦੇ ਲਈ ਜਿਹੜੇ ਪਾਰਟੀ ਦੇ ਨਾਲ ਸਹਿਮਤ ਨੇ, ਪਾਰਟੀ ਦੀ ਨੀਤੀਆਂ ਦੇ ਨਾਲ ਸਹਿਮਤ ਨੇ, ਉਹ ਪਾਰਟੀ ਦੇ ਆਉਣ, ਪਾਰਟੀ ਦੀ ਭਰਤੀ ਕਰਨ।
ਹੂੰ
shiromani akali dal ਦਾ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕਿਸੇ ਨਾਲ ਕੋਈ ਵਖਰੇਵਾਂ ਨਹੀਂ ਹੁੰਦਾ। ਪਾਰਟੀਆਂ ਹਮੇਸ਼ਾ ਵੱਡਾ ਦਿਲ ਕਰਕੇ ਸੋਚਦੀਆਂ ਨੇ। ਪਰ ਹਾਂ, ਅਗਰ ਤੁਸੀਂ ਪਾਰਟੀ ਦੇ ਵਿੱਚ ਆ ਕੇ ਭਰਤੀ ਕਰਨਾ ਚਾਹੁੰਦੇ ਹੋ ਤਾਂ ਪਾਰਟੀ ਦੇ ਖਿਆਲਾਂ ਦੇ ਨਾਲ, ਪਾਰਟੀ ਦੀ ਸੋਚ ਦੇ ਨਾਲ, ਪਾਰਟੀ ਦੇ ਡਿਸਪਲਿਨ ਦੇ ਨਾਲ ਚੱਲਣਾ ਹੁੰਦਾ। ਸੋ ਅਸੀਂ ਤਾਂ ਅੱਜ ਵੀ ਇਹ ਗੱਲ ਕਹਿੰਦੇ ਹਾਂ ਕਿ ਜਿਹੜੇ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਚਾਹੁੰਦੇ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਲਈ ਸੱਚੇ ਮਨੋਂ ਕੰਮ ਕਰਨਾ ਚਾਹੁੰਦੇ ਨੇ, ਡਿਸਪਲਿਨ 'ਚ ਰਹਿਣਾ ਚਾਹੁੰਦੇ ਨੇ, ਪਾਰਟੀਆਂ 'ਚ ਹਮੇਸ਼ਾ ਸਵਾਗਤ ਹੁੰਦਾ, ਪਾਰਟੀਆਂ ਵੱਡੇ ਦਿਲ ਦੇ ਨਾਲ ਕੰਮ ਕਰਦੀਆਂ।
ਜੀ ਹੂੰ ਇਸ ਨੂੰ ਪ੍ਰੈਸ਼ਰ ਦੇ ਤੌਰ ਦੇ ਉੱਤੇ ਵੀ ਦੇਖਿਆ ਜਾ ਰਿਹਾ ਕਲੇਰ ਸਾਹਿਬ ਕਿ ਬਾਰ-ਬਾਰ ਤੁਸੀਂ ਮਨਾ ਕਰ ਰਹੇ ਸੀ ਕਿ ਅਸੀਂ ਕਿਵੇਂ ਮੈਂਬਰ ਬਣਾ ਦਈਏ, ਪਾਰਟੀ ਦੀ ਰਜਿਸਟ੍ਰੇਸ਼ਨ ਨੂੰ ਲੈ ਕੇ ਬਹੁਤ ਖਤਰਾ ਹੋ ਜਾਏਗਾ, ਹੁਣ ਬਣ ਵੀ ਗਏ ਨੇ, ਆਬਜ਼ਰਵਰ ਲੱਗ ਵੀ ਗਏ ਨੇ, ਤੇ ਇਸ ਨੂੰ ਪ੍ਰੈਸ਼ਰ ਦੇ ਤੌਰ ਦੇ ਉੱਤੇ ਦੇਖਿਆ ਜਾ ਰਿਹਾ ਕਿ ਲਗਾਤਾਰ ਮੁਲਾਕਾਤਾਂ ਹੋ ਰਹੀਆਂ ਸੀ ਜਥੇਦਾਰ ਸਾਹਿਬ ਦੇ ਨਾਲ ਵੀ, gurpartap wadala ਦੀ ਸਟੇਟਮੈਂਟ ਵੀ ਆਉਂਦੀ ਹੈ, ਤੇ ਇਹ ਸਾਰੀ ਚੀਜ਼ਾਂ ਉਸ ਦੇ ਨਾਲ ਵੀ ਜੋੜ ਕੇ ਦੇਖੀਆਂ ਜਾ ਰਹੀਆਂ ਕਿ ਤੁਸੀਂ ਪਹਿਲਾਂ ਆਨਾਕਾਨੀ ਕਰਦੇ ਰਹੇ ਪਰ ਆਖਿਰ ਨੂੰ ਤੁਹਾਨੂੰ ਬਣਾਉਣਾ ਪਿਆ।
ਨਹੀਂ, ਦੇਖੋ, ਪਾਰਟੀ ਕਦੇ ਵੀ ਪ੍ਰੈਸ਼ਰ ਦੇ ਨਾਲ ਨਹੀਂ ਚੱਲਦੀ ਹੁੰਦੀ। ਪਾਰਟੀ ਡੈਮੋਕ੍ਰੈਟਿਕਲੀ ਆਪਦੇ ਸਾਰੇ ਲੀਡਰ ਸਾਹਿਬਾਨ ਤੇ ਵਰਕਰਾਂ ਦੀ ਰਾਏ ਦੇ ਨਾਲ ਚੱਲਦੀ ਹੈ। ਜੋ ਬਹੁਮਤ ਕਹਿੰਦੀ ਹੈ ਪਾਰਟੀ ਉਹਦੇ ਮੁਤਾਬਕ ਚੱਲਦੀ ਹੈ ਤੇ ਪਾਰਟੀ ਨੇ ਆਪਣੇ ਫੈਸਲੇ ਲਏ ਨੇ।
ਹੂੰ
ਪਾਰਟੀ ਦੀ ਜਿਹੜੀ ਵਰਕਿੰਗ ਕਮੇਟੀ ਹੈ ਉਹਨੇ ਸਾਰੇ ਜਿਹੜੇ ਅਬਜ਼ਰਵਰ ਨੇ ਨਿਯੁਕਤ ਕੀਤੇ ਨੇ, ਉਹ ਅਬਜ਼ਰਵਰ ਦੀ ਸੂਚੀ ਦੇ ਵਿੱਚ ਵਾਧਾ ਕੀਤਾ ਗਿਆ।
ਠੀਕ ਹੈ,
ਸੋ ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਨਹੀਂ ਹੁੰਦਾ, ਪਰ ਹਾਂ ਪਾਰਟੀ ਨੇ ਬਿਲਕੁਲ ਵਧੀਆ ਤਰੀਕੇ ਦੇ ਨਾਲ, ਇੱਕ ਪਾਰਦਰਸ਼ੀ ਤਰੀਕੇ ਦੇ ਨਾਲ ਜਿਹੜੀ ਸਾਡੀ ਭਰਤੀ ਪ੍ਰਕਿਰਿਆ ਉਹਨੂੰ ਚਲਾਉਣ ਦੇ ਲਈ ਸਾਰੇ ਅਬਜ਼ਰਵਰ ਸਾਹਿਬਾਨਾਂ ਨੇ ਨਿਯੁਕਤੀ ਕੀਤੀ ਹੈ।
ਹੂੰ ਠੀਕ ਹੈ। ਹੂੰ ਨਹੀਂ, ਮੈਂ ਇੱਕ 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 ਸਵਾਲ ਹੋਰ ਲੈਣਾ। ਗੁਰਪ੍ਰਤਾਪ ਵਡਾਲਾ ਦੇ ਨਾਲ ਗੱਲਬਾਤ ਕੀਤੀ ਗਈ, ਤੁਹਾਡੇ ਕੋਲ ਕੋਈ ਜਾਣਕਾਰੀ ਹੋਵੇ ਕਿ ਉਹਨਾਂ ਨੂੰ ਆਬਜ਼ਰਵਰ ਲਗਾਉਣ ਤੋਂ ਪਹਿਲਾਂ ਕੋਈ ਉਹਨਾਂ ਦੇ ਨਾਲ ਗੱਲਬਾਤ ਹੋਈ ਹੋਵੇ?
ਦੇਖੋ, ਵਡਾਲਾ ਸਾਹਿਬ ਹਲੇ ਤੁਸੀਂ ਕੱਲ ਪਰਸੋਂ ਵੀ ਧਾਮੀ ਸਾਹਿਬ ਦੇ ਨਾਲ ਹੀ ਉਹ ਸੀਗੇ, ਸੋ ਐਸੀ ਕੋਈ ਗੱਲ ਨਹੀਂ ਹੈ ਕਿ
ਹੂੰ ਨਹੀਂ, ਜੋ ਜਾਣਕਾਰੀ ਸਾਡੇ ਕੋਲ ਹੈ, ਇਨਫੈਕਟ ਤੁਸੀਂ ਜ਼ਿਕਰ ਕਰ ਦਿੱਤਾ ਕਿ ਕੱਲ ਦੀ ਪ੍ਰੈਸ ਕਾਨਫਰੰਸ 'ਚ ਜ਼ਿਕਰ ਕਰ ਦਿੱਤਾ ਸੀ ਕਿ ਉਹਨਾਂ ਨੂੰ ਅਸੀਂ ਫਰੀਦਕੋਟ ਦਾ ਆਬਜ਼ਰਵਰ ਲਗਾ ਰਹੇ ਹਾਂ। ਦੇਰ ਸ਼ਾਮ ਸਾਡੀ ਗੱਲ ਹੁੰਦੀ ਹੈ ਗੁਰਪ੍ਰਤਾਪ ਵਡਾਲਾ ਦੇ ਨਾਲ, ਉਸ ਸਮੇਂ ਤੱਕ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ। ਮਤਲਬ ਇਹ ਹੈ ਕਿ ਪਾਰਲੀਮੈਂਟਰੀ ਬੋਰਡ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਨਾਂ ਨੇ ਖੁਦ ਡਿਸਾਈਡ ਕਰ ਲਿਆ, ਵਡਾਲਾ ਤੱਕ ਇਸ ਦੀ ਇਨਫੋਰਮੇਸ਼ਨ ਮੀਡੀਆ ਦੇ ਜ਼ਰੀਏ ਲੱਗ ਰਿਹਾ ਕਿ ਪਹੁੰਚ ਰਹੀ ਹੈ।
ਨਹੀਂ, ਮੈਂ ਇਸ ਗੱਲ ਨੂੰ ਨਹੀਂ ਸਮਝਦਾ ਕਿ ਵਡਾਲਾ ਸਾਹਿਬ ਨੂੰ ਇਹਦੀ ਜਾਣਕਾਰੀ ਨਹੀਂ ਸੀ। ਜਦੋਂ ਕੱਲ ਵੀ ਮੀਡੀਆ ਦੇ ਵਿੱਚ ਆਇਆ, ਅੱਜ ਵੀ ਮੇਰੀ ਜਾਣਕਾਰੀ ਮੁਤਾਬਕ ਪਾਰਟੀ ਦੇ ਕੁਝ ਲੀਡਰ ਸਾਹਿਬਾਨਾਂ ਨਾਲ ਵਡਾਲਾ ਸਾਹਿਬ ਦੀ ਕੋਈ ਗੱਲ ਹੋਈ ਹੈ, ਜਿਹਦੀ ਕਿ ਮੈਂ ਪੁਸ਼ਟੀ ਨਹੀਂ ਕਰ ਸਕਦਾ, ਪਰ ਵਡਾਲਾ ਸਾਹਿਬ ਨੂੰ ਇਹਦੀ ਨੌਲੇਜ ਹੈ। ਤੇ ਅੱਜ ਹੁਣ ਤਾਂ ਇਹ ਚੀਜ਼ ਅਸੀਂ ਬਕਾਇਦਾ ਪਾਰਟੀ ਦੇ ਜਿਹੜੇ ਸਾਡੇ ਸੀਨੀਅਰ ਲੀਡਰ ਹੈ ਡਾਕਟਰ ਦਲਜੀਤ ਚੀਮਾ ਸਾਹਿਬ, ਉਹੀ ਟਵੀਟ ਕਰਕੇ ਉਹਨਾਂ ਵੱਲੋਂ ਵੀ ਜਾਣਕਾਰੀ ਦੇ ਦਿੱਤੀ ਗਈ ਹੈ। ਸੋ ਜਾਣਕਾਰੀ ਹੋਣੀ ਨਾ ਹੋਣੀ ਇਹ ਤਾਂ ਮੈਨੂੰ ਲੱਗਦਾ ਵਿਸ਼ਾ ਹੀ ਨਹੀਂ ਬਚਦਾ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਇੱਕ ਅਹਿਮ ਤੇ ਵੱਡੀ ਖਬਰ shiromani akali dal ਦੇ ਨਾਲ ਜੁੜੀ ਹੋਈ ਇਸ ਸਮੇਂ ਲਾਜ਼ਮੀ ਤੌਰ ਦੇ ਉੱਤੇ ਤੁਸੀਂ ਕਹਿ ਸਕਦੇ ਹੋ, ਕਿਉਂਕਿ ਅਕਾਲੀ ਦਲ ਦੇ ਜਿਹੜੇ ਬਾਗੀ ਧੜੇ ਦੇ ਵਿੱਚੋਂ ਜ਼ਿੰਮੇਵਾਰੀ ਜਿਨ੍ਹਾਂ ਨੂੰ ਦਿੱਤੀ ਗਈ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ, ਉਹਨਾਂ ਨੇ ਫਸੀਲ ਤੋਂ ਦੋ ਦਸੰਬਰ ਨੂੰ ਫੈਸਲਾ ਸੁਣਾਉਂਦੇ ਹੋਏ ਦੋ ਗੱਲਾਂ ਅਹਿਮ ਕਹੀਆਂ, ਖਾਸ ਤੌਰ ਤੇ ਸਮਝੌਤੇ ਵਾਲੀਆਂ। ਇੱਕ, ਉਹਨਾਂ ਨੇ ਕਿਹਾ ਕਿ ਜਿੰਨੇ ਵੀ ਅਕਾਲੀ ਦਲ ਨੇ ਸਾਰੇ ਆਪਣੇ ਚੁੱਲ੍ਹੇ ਸਮੇਟਣ, ਕਿ ਅਲੱਗ-ਅਲੱਗ ਨਾ ਰਹੋ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ? ਉਸ ਤੋਂ ਬਾਅਦ ਜਿਹੜੀ sudhar lehar ਹੈ, ਉਹਨਾਂ ਨੇ ਆਪਣੀ ਕਮੇਟੀ ਨੂੰ ਭੰਗ ਕੀਤਾ ਤੇ ਭੰਗ ਕਰਨ ਦੀ ਜਾਣਕਾਰੀ ਜਥੇਦਾਰ ਸਾਹਿਬ ਦੇ ਕੋਲ ਲੈ ਕੇ ਚਲੇ ਗਏ। ਦੂਜਾ ਡਿਸਾਈਡ ਜਾਂ ਡਿਸੀਜਨ ਇਹ ਲਿਆ ਜਥੇਦਾਰ ਸਾਹਿਬ ਦੇ ਵੱਲੋਂ, ਫਸੀਲ ਤੋਂ ਫੈਸਲਾ ਸੁਣਾਇਆ ਗਿਆ ਕਿ ਜਿਹੜੀ ਮੈਂਬਰਸ਼ਿਪ ਡਰਾਈਵ ਹੈ ਉਸ ਨੂੰ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ ਤੇ ਉਸ ਮੈਂਬਰਸ਼ਿਪ ਡਰਾਈਵ ਨੂੰ ਆਬਜ਼ਰਵ ਕਰਨ ਦੇ ਲਈ ਉਸ ਦੇ ਆਬਜ਼ਰਵਰ ਦੇ ਤੌਰ ਦੇ ਉੱਤੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਜਾਵੇ। ਸਾਡੇ ਨਾਲ ਇਸ ਸਮੇਂ ਫੋਨ ਲਾਈਨ ਦੇ ਉੱਤੇ ਗੁਰਪ੍ਰਤਾਪ ਸਿੰਘ ਵਡਾਲਾ ਜੀ ਜੁੜ ਰਹੇ ਨੇ। ਵਡਾਲਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਨੂੰ। ਫਰੀਦਕੋਟ ਦਾ ਆਬਜ਼ਰਵਰ ਲਗਾਇਆ ਗਿਆ ਹੈ, ਤੁਹਾਡਾ ਫਰਸਟ ਰਿਐਕਸ਼ਨ?
ਗੌਰਵ ਜੀ, ਇਦਾਂ ਹੈ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀਗੀ ਅਕਾਲ ਤਖਤ ਸਾਹਿਬ ਨੇ, ਉਹਦੀ ਦੇਖ ਰੇਖ ਹੇਠ ਸਾਰੀ ਭਰਤੀ ਹੋਣੀ ਸੀ shiromani akali dal ਦੀ ਨਵੇਂ ਸਿਰਿਓਂ।
ਜੀ।
ਸਾਰਾ ਢਾਂਚਾ ਉਸ ਉਸ ਦੀ ਸੁਪਰਵਿਜ਼ਨ ਹੇਠ ਬਣਨਾ ਸੀਗਾ।
ਜੀ।
ਬੜੀ ਪਾਰਦਰਸ਼ਤਾ ਨਾਲ ਤੇ ਜੈਨੂਇਨ ਭਰਤੀ ਦਾ ਉਹ ਤੋਂ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ ਦਾ। ਤੇ ਇਹ ਜਿਹੜੇ ਹੁਣ ਮੈਂਬਰਾਂ ਨੂੰ ਪਹਿਲਾਂ ਵੀ ਕਈ ਮੈਂਬਰ ਲਾਤੇ ਸੀਗੇ, ਅੱਜ ਮੈਨੂੰ ਵੀ ਤੁਹਾਡੇ ਰਾਹੀਂ ਪਤਾ ਲੱਗ ਰਿਹਾ ਕਿ ਮੈਨੂੰ ਵੀ ਇਹਨਾਂ ਨੇ ਆਪਣੇ ਫਰੀਦਕੋਟ ਦਾ ਜਿਹੜਾ ਹੈਗਾ ਆ ਅਬਜ਼ਰਵਰ ਲਾਇਆ ਆ। ਇਹ ਦੇਖੋ, ਇਹ ਤਾਂ ਇੱਕ ਤਰ੍ਹਾਂ ਦਾ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਹੋਂਦ ਆ, ਉਹਦੇ ਨਾਲ ਮਜ਼ਾਕ ਕਰਨ ਵਾਲੀ ਗੱਲ ਆ ਤੇ ਹੁਕਮਨਾਮਿਆਂ ਦੀ ਸਿੱਧੀ ਉਲੰਘਣਾ ਆ।
ਜੀ।
ਅਸੀਂ ਪਹਿਲਾਂ ਵੀ ਧਾਮੀ ਸਾਹਿਬ ਨੂੰ ਆਖਿਆ ਸੀਗਾ, ਜਦੋਂ ਸਿੰਘ ਸਾਹਿਬ ਨੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਕਿ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਹੋਂਦ ਆ ਉਹਨੂੰ ਬਰਕਰਾਰ ਰੱਖਦੇ ਹੋਏ ਇਹਦਾ ਜਿਹੜਾ ਹੁਕਮਨਾਮਿਆਂ ਦੀ ਪਾਲਣਾ ਹੋਣੀ ਚਾਹੀਦੀ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ, ਤੇ ਉਹਦੀ ਦੇਖ ਰੇਖ ਹੇਠ ਸਾਰੀ ਭਰਤੀ ਹੋਣੀ ਆ।
ਹੂੰ
ਕੋਈ ਔਖਾ ਨਹੀਂ ਸੀਗਾ, ਇਹਦੇ ਵਿੱਚ ਕੋਈ ਮੁਸ਼ਕਲ ਨਹੀਂ ਸੀ shiromani akali dal ਦੀ ਲੀਡਰਸ਼ਿਪ ਨੂੰ, ਅਗਰ ਉਹ ਆਪਣੇ ਸਹੀ ਭਾਵਨਾ ਦੇ ਨਾਲ, ਜਿਹੜੀ ਜਿਸ ਭਾਵਨਾ ਨਾਲ ਹੁਕਮਨਾਮੇ ਜਾਰੀ ਹੋਏ ਸੀਗੇ, ਅਗਰ ਉਹਨੂੰ ਮੰਨਦੇ ਤਾਂ।
ਜੀ। ਜੀ। ਹੂੰ
ਹੁਣ ਇੱਕ ਨੂੰ ਕਿਤੇ ਭੇਜਤਾ, ਦੂਏ ਨੂੰ ਕਿਤੇ ਭੇਜਤਾ। ਚਲੋ ਮੈਨੂੰ ਪਹਿਲਾਂ ਕਹਿੰਦੇ ਸੀਗੇ ਪਾਰਟੀ ਚੋਂ ਬਾਹਰ ਆ, ਕਹਿ ਲਓ ਦਿਖਾਉਣ ਨੂੰ ਕਿ ਉਹ ਅਸੀਂ ਸਾਰੇ ਮੈਂਬਰ ਐਡਜਸਟ ਕਰਤੇ ਆ। ਅਸੀਂ ਦੇਖੋ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਦੇ ਪਾਬੰਦ ਆ, ਅਸੀਂ ਉਸ ਹੁਕਮਾਂ ਦੇ ਬੱਝੇ ਹੋਏ ਆ, ਕਰਕੇ ਸਾਨੂੰ ਉਥੋਂ ਮੀਰੀ ਪੀਰੀ ਦਾ ਸਿਧਾਂਤ ਗੁਰੂ ਸਾਹਿਬ ਨੇ ਬਖਸ਼ਿਆ ਆ।
ਜੀ। ਹੂੰ
ਅਸੀਂ ਉਹ ਤੋਂ ਬਿਲਕੁਲ ਆਸੇ ਪਾਸੇ ਨਹੀਂ ਹੋ ਸਕਦੇ, ਨਾ ਸਾਡੇ ਵਿੱਚ ਕੋਈ ਇਦਾਂ ਦੀ ਕੋਈ ਢਿੱਲ ਮੱਠ ਆ।
ਜੀ।
ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਫੇਰ ਕਹਿੰਦੇ ਆ ਕਿ ਮੌਕਾ ਆ ਕਿ ਤੁਸੀਂ ਕਿਰਾਏ ਨਾ ਪਾਓ, ਤੁਹਾਨੂੰ ਅਕਾਲ ਤਖਤ ਸਾਹਿਬ ਵੱਲੋਂ ਜੋ ਆਦੇਸ਼ ਹੋਏ ਸਨ।
ਹੂੰ ਮਤਲਬ ਤੁਹਾਨੂੰ ਲੱਗ ਰਿਹਾ ਹੈ ਵਡਾਲਾ ਸਾਹਿਬ, ਮੈਂ ਬਹੁਤ ਕਲੀਅਰ ਸ਼ਬਦਾਂ ਜਾਣਨਾ ਚਾਹੁੰਦਾ ਹਾਂ, ਲੋਕ ਜਾਣਨਾ ਚਾਹੁੰਦੇ ਹੋਣਗੇ ਕਿ ਇਹ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਨਹੀਂ ਹੈ ਤੇ ਇਸ ਕਰਕੇ ਤੁਸੀਂ ਇਸ ਨੂੰ ਖਾਰਿਜ ਕਰਦੇ ਹੋ।
ਗੌਰਵ ਜੀ, ਬੜੀ ਤੁਸੀਂ ਸਿਆਣੀ ਗੱਲ ਆਖੀ ਆ। ਇਹ ਤਾਂ ਹਰ ਵਿਅਕਤੀ ਜਾਣਦਾ ਆ ਕਿ ਇਹ ਇਹ ਜਿਹੜੀ ਜਿਹੜੇ ਜਿਸ ਭਾਵਨਾ ਨਾਲ ਜਾਂ ਜਿਹੜਾ ਹੁਕਮ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ ਆਇਆ ਸੀਗਾ, ਉਹਦੇ ਮੁਤਾਬਕ ਤਾਂ ਫੈਸਲਾ ਹੈ ਹੀ ਨਹੀਂਗਾ।
ਜੀ।
ਇਹ ਤਾਂ ਫੈਸਲਾ ਆਪਣੀ ਮਰਜ਼ੀ ਦੇ ਨਾਲ ਕੀਤਾ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ।
ਹੂੰ ਹੂੰ
ਸੋ ਇਹ ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ। ਅਸੀਂ ਤਾਂ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਦੇਖ ਰੇਖ ਹੇਠ ਭਰਤੀ ਹੋਣੀ ਚਾਹੀਦੀ ਆ ਸ਼੍ਰੋਮਣੀ ਅਕਾਲੀ ਦਲ ਲਈ, ਉਹਨੂੰ ਪ੍ਰਵਾਨ ਕਰਾਂਗੇ ਤੇ ਨਾਲੇ ਸੰਗਤ ਵੀ ਉਸ ਗੱਲ ਨੂੰ ਪ੍ਰਵਾਨ ਕਰੂਗੀ।
ਜੀ।
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ।
ਹੂੰ ਤੁਸੀਂ ਇਸ ਫੈਸਲੇ ਨੂੰ ਖਾਰਿਜ ਕਰ ਰਹੇ ਹੋ, ਫਿਰ ਸੱਤ ਮੈਂਬਰੀ ਕਮੇਟੀ ਤੁਸੀਂ ਕਿਸ ਰੂਪ ਦੇ ਵਿੱਚ ਦੇਖਣਾ ਚਾਹੁੰਦੇ ਹੋ? ਜਿਹੜੇ ਸੱਤ ਮੈਂਬਰਾਂ ਦੇ ਵਿੱਚੋਂ ਛੇ ਮੈਂਬਰ ਤਾਂ ਇਸ ਸਮੇਂ ਕਿਤੇ ਨਾ ਕਿਤੇ ਆਬਜ਼ਰਵਰ ਲਗਾਏ ਗਏ ਨੇ, ਇਨਕਲੂਡਿੰਗ you, ਤੇ ਬੀਬੀ ਸਤਵੰਤ ਕੌਰ ਨੂੰ ਲੈ ਕੇ ਅਕਾਲੀ ਦਲ ਕਹਿ ਰਿਹਾ ਕਿ ਉਹ ਐਸਜੀਪੀਸੀ ਦੇ ਮੁਲਾਜ਼ਮ ਨੇ, ਉਹ ਐਸਜੀਪੀਸੀ ਵਾਲਾ ਜਿਹੜਾ ਉਹਨਾਂ ਦੇ ਕੋਲ ਜੌਬ ਹੈ, ਨੌਕਰੀ ਹੈ, ਉਸ ਨੂੰ ਛੱਡ ਕੇ ਪਾਰਟੀ ਜੁਆਇਨ ਕਰ ਲੈਣ, ਉਹਨਾਂ ਨੂੰ ਵੀ ਜ਼ਿੰਮੇਵਾਰੀ ਦੇ ਦਿੱਤੀ ਜਾਏਗੀ। ਥੋੜ੍ਹਾ ਜਿਹਾ ਸਮਝਾ ਦਿਓ ਕਿ ਤੁਹਾਡੇ ਹਿਸਾਬ ਨਾਲ ਸੱਤ ਮੈਂਬਰੀ ਕਮੇਟੀ ਦਾ ਮਤਲਬ ਕੀ ਹੈ?
ਦੇਖੋ, ਇਹ ਤਾਂ ਹਰ ਇੱਕ ਵਿਅਕਤੀ ਨੂੰ, ਪੰਥ ਦਰਦੀ ਨੂੰ, ਜਿੰਨੇ ਵੀ ਆਪਣੇ ਲੋਕ ਸਿੱਖ ਸਿਆਸਤ ਨੂੰ ਸਮਝਦੇ ਨੇ, ਉਹਨਾਂ ਸਾਰਿਆਂ ਨੂੰ ਪਤਾ ਵੀ ਜਿਹੜੀ ਸੱਤ ਮੈਂਬਰੀ ਕਮੇਟੀ ਆ ਉਹ ਬਣਾਈ ਸਿੰਘ ਸਾਹਿਬ ਨੇ ਕਿਸੇ ਦੇ ਕਹਿਣ ਤੇ ਨਹੀਂ ਸੀ ਬਣਾਈ, ਨਾ ਉਹਨਾਂ ਨੂੰ ਕਿਸੇ ਨੇ ਅਪਰੋਚ ਕੀਤੀ ਸਾਡੇ ਚੋਂ।
ਜੀ,
ਉਹਨਾਂ ਨੂੰ ਸੰਗਤ ਵੱਲੋਂ ਕਈ ਸੁਝਾਅ ਦਿੱਤੇ ਗਏ ਸਨ, ਜਿਨ੍ਹਾਂ ਦਾ ਜਿਸ ਦਾ ਉਹਨਾਂ ਨੇ ਉਪਰਾਲਾ ਕੀਤਾ ਸੀਗਾ ਕਿ ਸਾਰੇ ਆਪਣੇ ਪੰਥ ਵੱਲੋਂ ਕੋਈ ਸੁਝਾਅ ਲੈ ਕੇ ਤੇ ਫੈਸਲੇ ਸੁਣਾਏ ਜਾਣ।
ਜੀ
ਉਹਨਾਂ ਨੇ ਕਮੇਟੀ ਬਣਾਤੀ ਸੱਤ ਮੈਂਬਰੀ ਤੇ ਆਪਣੇ ਸੰਗਤਾਂ ਨੇ ਤੇ ਸਿੱਖ ਪੰਥ ਨੇ ਪ੍ਰਵਾਨ ਕਰ ਲਈ ਕਮੇਟੀ।
ਹੂੰ
ਕਮੇਟੀ ਬਣਨ ਤੋਂ ਬਾਅਦ ਸਾਰੇ ਹੀ ਆਪਣੇ ਅਕਾਲੀ ਦਲ ਦੇ ਪੈਰੋਕਾਰਾਂ 'ਚ ਅਕਾਲੀ ਦਲ ਨਾਲ ਜਿਹੜੇ ਹਮਦਰਦ ਹਮਦਰਦੀ ਰੱਖਦੇ ਸੀ ਜਾਂ ਅਕਾਲੀ ਦਲ ਨਾਲ ਸਾਂਝ ਜਿਹਨਾਂ ਦੀ ਹੈਗੀ, ਉਹਨਾਂ 'ਚ ਉਤਸ਼ਾਹ ਬਣ ਗਿਆ ਸੀਗਾ ਕਿ ਅਸੀਂ ਵੀ ਹੁਣ ਇਸ ਭਰਤੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਵਾਂਗੇ, shiromani akali dal ਦੇ ਮੈਂਬਰ ਬਣਾਂਗੇ।
ਹੂੰ
ਤੇ ਉਹਦੇ ਵਿੱਚ ਤੁਸੀਂ ਪੰਜਾਂ ਨੂੰ ਐਡਜਸਟ ਕਰਦੇ ਹੋ, ਇੱਕ ਇੱਕ ਜ਼ਿਲ੍ਹਾ ਦੇ ਦਿਓ, ਤੇ ਇਹ ਤਾਂ ਫੇਰ ਮੈਂ ਕਹੂੰਗਾ ਕਿ ਹਾਸੋਹੀਣੀ ਵਾਲੀ ਜਿਹੜੀ ਹੈਗਾ ਫੈਸਲਾ ਆ। ਇਹ ਤਾਂ ਜਿਹੜਾ ਜਿੱਦਾਂ ਕਹਿ ਲਓ ਬਚਕਾਨਾ ਇਹਨਾਂ ਨੇ ਆਪਣੇ ਇਹ ਜਿਹੜਾ ਕਦਮ ਚੁੱਕਿਆ ਆ, ਇਹ ਬਿਲਕੁਲ ਗਲਤ ਆ। ਅਕਾਲ ਤਖਤ ਸਾਹਿਬ ਦਾ ਜੋ ਕਲੀਅਰ ਆਦੇਸ਼ ਆ, ਹੁਕਮ ਆ, ਉਹ ਹੈ ਕਿ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਊਗੀ।
ਜੀ
ਬੀਬੀ ਸਤਵੰਤ ਕੌਰ ਤਾਂ ਸ਼ਹੀਦਾਂ ਦੇ ਪਰਿਵਾਰ ਵਿੱਚੋਂ ਨੇ। ਸ਼ਹੀਦ ਭਾਈ ਅਮਰੀਕ ਸਿੰਘ ਦਾ ਕੌਣ ਅੱਜ ਦੀ ਆਪਣੇ ਸਮੇਂ 'ਚ ਕੌਣ ਉਹਦਾ ਮੁਕਾਬਲਾ ਕਰ ਸਕਦਾ ਦੱਸੋ? ਐਡੇ ਵੱਡੇ ਲੀਡਰ ਸਨ, ਉਹਨਾਂ ਨੇ ਹਰਮੰਦਰ ਸਾਹਿਬ ਦੀ ਪਵਿੱਤਰਤਾ ਵਾਸਤੇ, ਅਕਾਲ ਤਖਤ ਸਾਹਿਬ ਦੀ ਆਪਣੇ ਪਵਿੱਤਰਤਾ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ shiromani akali dal ਦੇ ਨਾਲ ਨਹੀਂ ਸਹਿਮਤ?
ਜੀ।
ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਤੇ ਕਿਵੇਂ ਤੁਸੀਂ ਕਹਿ ਸਕਦੇ ਹੋ ਕਿ ਬੀਬੀ ਸਤਵੰਤ ਕੌਰ ਸਾਡੇ ਮੈਂਬਰ ਨਹੀਂ ਗੇ?
ਹੂੰ ਹੂੰ
ਉਹ ਇੱਕ ਸੇਵਾ ਕਰ ਰਹੇ ਨੇ ਬਤੌਰ ਉਹਨਾਂ ਉਹਨਾਂ ਕੋਲ ਯੋਗਤਾ ਆ ਉਸ ਸੇਵਾ ਨੂੰ ਨਿਭਾਉਣ ਦੀ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸਹੀ ਫੈਸਲਾ ਲਿਆ ਕਿ ਸ਼ਹੀਦਾਂ ਦੇ ਪਰਿਵਾਰ ਨੂੰ ਜ਼ਿੰਮੇਵਾਰੀ ਦਿੱਤੀ ਆ।
ਹੂੰ ਠੀਕ, ਮਤਲਬ ਮੈਂ ਮੈਂ ਤੁਹਾਡੀ ਤੁਹਾਡੀ ਸਟੇਟਮੈਂਟ ਨੂੰ ਇਸ ਤਰੀਕੇ ਨਾਲ ਸਮਝ ਰਿਹਾ। ਆਮ ਤੌਰ ਤੇ ਆਪਾਂ ਬਿਆਨਾਂ ਦਾ ਜ਼ਿਕਰ ਕਰਦੇ ਹਾਂ, ਬਹੁਤ ਸਾਰੇ ਪੋਲੀਟੀਕਲ ਆਗੂ ਵਡਾਲਾ ਸਾਹਿਬ ਕਿ ਸਾਡੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤੁਹਾਡੀ ਸਟੇਟਮੈਂਟ ਤੋਂ ਮੈਂ ਸਮਝ ਰਿਹਾ, ਤੁਹਾਨੂੰ ਲੱਗ ਰਿਹਾ ਕਿ ਫੈਸਲੇ ਨੂੰ ਤੋੜ ਮਰੋੜ ਕੇ ਲਾਗੂ ਕੀਤਾ ਜਾ ਰਿਹਾ ਹੈ।
ਤੁਸੀਂ ਸਹੀ ਆਖਿਆ, ਫੈਸਲੇ ਨੂੰ ਮੰਨਣ ਵਿੱਚ ਆਨਾਕਾਨੀ ਆ ਤੇ ਉਹਨੂੰ ਤਰੋੜਿਆ ਮਰੋੜਿਆ ਜਾ ਰਿਹਾ, ਜਾਂ ਉਹ ਇਹ ਆਪਣੇ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਤਾਂ ਜੀ ਤੁਹਾਡੀ ਗੱਲ ਮੰਨ ਲਈ।
ਜੀ।
ਏਦਾਂ ਨਹੀਂ, ਇਹ ਇਹ ਸਵੀਕਾਰ ਨਹੀਂ ਕਰਨਾ।
ਹੂੰ
ਇਹ ਮੈਂ ਜਿਹੜੀ ਪਹਿਲਾਂ ਗੱਲ ਕਹਿ ਕੇ ਹਟਿਆ, ਅਕਾਲ ਤਖਤ ਸਾਹਿਬ ਦੇ ਹੁਕਮ ਹੁਕਮਾਂ ਦੀ ਇਹ ਭਾਵਨਾ ਨਹੀਂ ਹੈ, ਇਹ ਭਾਵਨਾ ਦੇ ਉਲਟ ਕਰ ਰਹੇ ਨੇ।
ਹੂੰ ਜੀ।
ਸੋ ਅਸੀਂ ਤਾਂ ਅਕਾਲ ਤਖਤ ਸਾਹਿਬ ਤੇ ਜਿਹੜੇ ਹੁਕਮ ਹੋਏ ਨੇ, ਅਸੀਂ ਉਹਦੇ ਉੱਪਰ ਬਿਲਕੁਲ ਵਚਨਬੱਧ ਖੜੇ ਹਾਂ ਤੇ ਉਹਦੇ ਹੁਕਮਾਂ ਦੀ ਪਾਲਣਾ ਕਰਾਂਗੇ, ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵੀ ਕਰਨੀ ਚਾਹੀਦੀ ਹੈ ਤੇ ਆਉਣ ਵਾਲੇ ਸਮੇਂ 'ਚ ਕਰਨੀ ਪੈਣੀ ਵੀ ਆ, ਇਸ ਤੋਂ ਦੌੜ ਨਹੀਂ ਸਕਦੇ।
ਹੂੰ ਠੀਕ ਹੈ ਜੀ। ਨਹੀਂ ਵਡਾਲਾ ਸਾਹਿਬ, ਤੁਸੀਂ ਤੁਸੀਂ ਕੀ ਚਾਹੁੰਦੇ ਹੋ ਕਿ ਸੱਤ ਮੈਂਬਰੀ ਕਮੇਟੀ ਬਣੇ, ਉਸਦੇ ਕੋਲ ਕਿਸੇ ਇੱਕ ਜ਼ਿਲ੍ਹੇ ਦੀ ਜ਼ਿੰਮੇਵਾਰੀ ਨਾ ਹੋਵੇ, ਪੂਰੇ ਪੰਜਾਬ ਜਾਂ ਪੂਰੇ ਭਰਤੀ ਮੁਹਿੰਮ ਦੀ ਜ਼ਿੰਮੇਵਾਰੀ ਹੋਵੇ, ਕਿ ਜੇ ਗੁਰਪ੍ਰਤਾਪ ਵਡਾਲਾ ਉਸ ਕਮੇਟੀ ਦੇ ਵਿੱਚ ਹੈਗੇ ਨੇ, ਸੱਤ ਮੈਂਬਰੀ ਜਾਂ ਛੇ ਮੈਂਬਰੀ ਜਾਂ ਜਿੰਨੇ ਵੀ ਮੈਂਬਰੀ ਹੈ, ਤਾਂ ਉਹ ਫਤਿਹਗੜ੍ਹ ਸਾਹਿਬ ਦੀ ਵੀ ਮੈਂਬਰਸ਼ਿਪ ਡਰਾਈਵ ਨੂੰ ਦੇਖ ਰਹੇ ਹੋਣ, ਫਰੀਦਕੋਟ ਨੂੰ ਵੀ ਦੇਖ ਰਹੇ ਹੋਣ, ਪਠਾਨਕੋਟ ਨੂੰ ਵੀ ਦੇਖ ਰਹੇ ਹੋਣ, ਰਾਜਸਥਾਨ ਨੂੰ ਵੀ ਦੇਖ ਰਹੇ ਹੋਣ। ਤੁਹਾਨੂੰ ਲੱਗਦਾ ਕਿ ਉਹ ਸਹੀ ਫਾਰਮ ਹੋਏਗਾ ਇਸ ਇਸ ਕਮੇਟੀ ਦੀ ਜ਼ਿੰਮੇਵਾਰੀ ਦਾ?
ਦੇਖੋ ਗੌਰਵ ਜੀ, ਬੜੀ ਸਿਆਣੀ ਗੱਲ ਆਖੀ ਤੁਸੀਂ। ਇਹ ਤਾਂ ਇਸ ਕਮੇਟੀ ਨੇ ਆਪਣੇ ਦੇਖ ਰੇਖ ਹੇਠ ਭਰਤੀ ਹੋਣੀ ਆ।
ਹੂੰ
ਭਰਤੀ ਦਾ shiromani akali dal ਦੇ ਵਰਕਰਸ ਨੇ, ਸਤਿਕਾਰਯੋਗ ਲੀਡਰਸ ਨੇ, ਆਗੂਆਂ ਨੇ ਕਰਨੀ ਹੈ, ਜਿਹੜੇ shiromani akali dal ਵਾਸਤੇ ਆਪਣਾ ਸਮਾਂ ਕੱਢਦੇ ਆ, ਜਿਹੜਾ ਉਹ ਆਪਣੇ ਯੋਗਦਾਨ ਪਾ ਰਹੇ ਨੇ, ਭਰਤੀ ਉਹਨਾਂ ਨੇ ਕਰਨੀ ਆ।
ਜੀ ਹੂੰ ਜੀ
ਅਸੀਂ ਕਿਹੜਾ ਇੱਕ ਬੰਦੇ ਨੇ ਜਾਂ ਸੱਤਾਂ ਮੈਂਬਰਾਂ ਚੋਂ ਦੋਵਾਂ ਨੇ ਸਾਰੇ ਪੰਜਾਬ ਦੀ ਜਾਂ ਸਾਰੇ ਪੰਥ ਦੀ ਭਰਤੀ ਤਾਂ ਅਸੀਂ ਕਰਨੀ ਨਹੀਂ ਹੈ।
ਜੀ
ਅਸੀਂ ਤਾਂ ਦੇਖ ਰੇਖ ਕਰਨੀ ਸੀਗੀ, ਭਰਤੀ shiromani akali dal ਦੇ ਲੀਡਰਸ਼ਿਪ ਨੇ ਕਰਨੀ ਸੀ, ਵਰਕਰਾਂ ਨੇ ਕਰਨੀ ਸੀ।
ਹੂੰ ਹੂੰ
ਤੇ ਨਾਲ ਤੁਹਾਡੀ ਇਸ ਗੱਲ ਦੇ ਨਾਲ ਇੱਕ ਗੱਲ ਬੜੀ ਮਹੱਤਵਪੂਰਨ, ਇੰਪੋਰਟੈਂਟ ਜੁੜਦੀ ਆ।
ਜੀ
ਇੱਕ ਪਾਸੇ ਜਥੇਦਾਰ ਧਾਮੀ ਸਾਹਿਬ ਕੋਲ ਸਾਰੇ ਆਪਣੇ ਪੰਥ ਦੀ ਜ਼ਿੰਮੇਵਾਰੀ ਸੀਗੀ, ਪੰਜਾਬ ਦੀ ਵੀ, ਦੇਸ਼ ਦੀ ਵੀ ਤੇ ਵਿਦੇਸ਼ਾਂ ਵਿੱਚੋਂ ਵੀ ਜਿੱਥੋਂ ਭਰਤੀ ਹੋਣੀ ਸੀ।
ਹੂੰ
ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਨੇ ਤੇ ਕਮੇਟੀ ਦੇ ਮੁਖੀ ਵੀ ਨੇ, ਤੇ ਐਡੀ ਵੱਡੀ ਜ਼ਿੰਮੇਵਾਰੀ ਸੀ ਉਹਨਾਂ ਕੋਲ।
ਜੀ ਹੂੰ
ਤੇ ਦੂਜੇ ਪਾਸੇ ਉਹਨਾਂ ਨੂੰ ਜੰਮੂ ਕਸ਼ਮੀਰ ਦੀ ਦੇ ਕੇ ਤੇ ਉਹਨਾਂ ਨੂੰ ਆਪਣੇ ਹੁਸ਼ਿਆਰਪੁਰ ਦੀ ਦੇਤੀ।
ਹੂੰ
ਤੁਸੀਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਤੁਸੀਂ ਘਟਾਅ ਨਹੀਂ ਕੀਤਾ, ਉਹਦਾ ਤੁਸੀਂ ਜਿਹੜਾ ਹੈਗਾ ਆ ਅਕਸ ਛੋੜਾ ਕਰਤਾ।
ਹੂੰ
ਇਹ ਗੱਲ ਦੱਸੋ, ਕੋਈ ਇਸ ਗੱਲ ਨੂੰ ਕੋਈ ਸਵੀਕਾਰ ਕਰੂਗਾ?
ਹੂੰ।